ਪ੍ਰੇਜ਼ ਲਾਰਡ ਸਾਰੇ ਭੈਣਾਂ ਤੇ ਭਰਾਵਾਂ ਨੂੰ। ਅਹ ਮੈਂ ਅੱਜ ਬਹੁਤ ਦਿਨਾਂ ਬਾਅਦ ਮੈਂ YouTube ਤੇ ਇੱਕ ਵੀਡੀਓ ਪਾਉਣ ਲੱਗਾ, ਕਿਉਂਕਿ ਮੈਨੂੰ ਇਹਦੀ ਜ਼ਰੂਰਤ ਮਹਿਸੂਸ ਹੋਈ। ਮੈਨੂੰ ਲੱਗਾ ਕਿ ਮੈਨੂੰ ਇਹ ਵੀਡੀਓ ਪਾਉਣੀ ਚਾਹੀਦੀ ਹੈ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜਿੰਨੇ ਲੋਕ ਸਾਡੇ, ਜਿੰਨੇ ਮੇਰੇ ਨਾਲ ਜੁੜੇ ਆ, ਜਿੰਨੇ ਮੇਰੇ ਸਬਸਕ੍ਰਾਈਬਰਸ ਆ, ਮੇਰੀ ਵੀਡੀਓ ਨੂੰ ਪੂਰਾ ਧਿਆਨ ਨਾਲ ਵੇਖਣ। ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨ, ਲਾਈਕ ਕਰੋ, ਕਮੈਂਟ ਕਰੋ ਜੋ ਜੋ ਵਿਚਾਰ ਨੇ। ਅਹ ਅੱਜ ਦੀ ਵੀਡੀਓ ਜਿਹੜੀ ਹੈ ਮੈਂ ਪੰਜਾਬੀ ਚ ਬਣਾਵਾਂਗਾ। ਪੰਜਾਬੀ ਚ ਇਸ ਕਰਕੇ ਬਣਾਵਾਂਗਾ ਕਿਉਂਕਿ ਕੁਝ ਗੱਲ ਹੀ ਇਦਾਂ ਦੀ ਆ। ਇੱਕ ਸਾਡੇ ਐਮਪੀ ਦੇ ਇਲੈਕਸ਼ਨ ਦੇ ਵਿੱਚ ਖੜੇ ਨੇ ਡਾਕਟਰ Samuel soni, ਜੋ ਕਿ ਬੇਸਿਕਲੀ ਬਿਸ਼ਪ ਨੇ, ਮਸੀਹ ਆਗੂ ਨੇ, ਮਸੀਹ ਪ੍ਰਚਾਰਕ ਨੇ, ਤੇ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਉਹਨਾਂ ਨੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਖੜੇ ਹੋਣਾ, ਡਿਊ ਟੂ ਜੋ ਚੀਜ਼ਾਂ ਚੱਲ ਰਹੀਆਂ ਨੇ, ਸਾਡੀ ਕੌਮ ਕਿਉਂ ਪਿੱਛੇ ਆ, ਪਲੱਸ ਨਸ਼ੇ, ਹਜ਼ਾਰਾਂ ਮੁੱਦੇ। ਮੈਨੂੰ ਇਦਾਂ ਲੱਗਦਾ ਕਿ ਇਹ ਬਹੁਤ ਵਧੀਆ ਗੱਲ ਆ, ਡਿਊ ਟੂ ਸਾਨੂੰ ਕੋਈ ਵੀ ਨੇਤਾ ਪੜ੍ਹਿਆ ਲਿਖਿਆ ਨਹੀਂ ਮਿਲਦਾ। ਪੜ੍ਹਿਆ ਲਿਖਿਆ ਇਹਨਾਂ ਦੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਆਲੀਫਿਕੇਸ਼ਨ ਦੱਸ ਦਿਆਂ ਕਿ ਇਹ ਐਮਐਸਸੀ ਬੀਐਡ ਨੇ। ਇਹਨਾਂ ਨੇ ਐਮਐਸਸੀ ਬੀਐਡ ਕੀਤੀ, ਮਾਸਟਰਸ ਕੀਤੀ ਹੋਈ ਆ। ਬਾਕੀ ਇਹਨਾਂ ਨੂੰ ਸਾਰੀਆਂ ਚੀਜ਼ਾਂ ਪਤਾ ਹੋਣਗੀਆਂ ਕਿ ਕਿੱਦਾਂ ਅਸੀਂ ਕੰਮ ਕਰਨਾ। ਐਮਪੀ ਜਿਸ ਤਰੀਕੇ ਨਾਲ ਕੋਈ ਨਵਾਂ ਨਵਾਂ ਬੰਦਾ, ਅਨਐਕਸਪੀਰੀਅੰਸ ਬੰਦਾ ਆਉਂਦਾ ਆ, ਉਹ ਐਮਪੀ ਦੇ ਇਲੈਕਸ਼ਨ ਜਾਂ ਵਿਧਾਇਕ ਦੇ ਇਲੈਕਸ਼ਨ ਲੜਦਾ ਹੈ, ਤੇ ਉਸ ਤੋਂ ਬਾਅਦ ਉਹ ਚੀਜ਼ਾਂ ਨੂੰ ਸਮਝਣ ਨੂੰ ਹੀ ਉਹਨੂੰ ਬਹੁਤ ਟਾਈਮ ਲੱਗ ਜਾਂਦਾ। ਪਰ ਇਹਨਾਂ ਦੇ ਨਾਲ ਇਹ ਪ੍ਰੋਬਲਮ ਨਹੀਂ ਹੋਏਗੀ, ਕਿਉਂਕਿ ਇਹ ਆਲਰੇਡੀ ਪੜ੍ਹੇ ਲਿਖੇ ਨੇ, ਇਹਨਾਂ ਨੂੰ ਆਪਣੇ ਰਾਈਟਸ ਪਤਾ ਹੋਣਗੇ, ਐਮਪੀ ਦੇ ਰਾਈਟਸ ਕੀ ਆ। ਜੋ ਵੀ ਇਹਨਾਂ ਨੇ ਕੰਮ ਕਰਨਾ ਆਪਣੇ ਹਲਕੇ ਲਈ, ਉਹ ਡੈਫੀਨਿਟਲੀ ਕਰਨਗੇ। ਬਾਕੀ ਗੱਲ ਕਰਦਾ ਇਹਨਾਂ ਦੇ ਚਰਿੱਤਰ ਦੀ, ਬੇਦਾਗ ਬੰਦੇ ਨੇ, ਕੋਈ ਇਹਨਾਂ ਦੇ ਇਦਾਂ ਦਾ ਦਾਗ ਨਹੀਂ ਹੈਗਾ। ਨਾ ਇਹਨਾਂ ਨੇ ਆਪਣੇ ਸਰੀਰ ਦਾ ਕਦੀ ਨੁਕਸਾਨ ਕੀਤਾ, ਨਾ ਇਹਨਾਂ ਨੇ ਆਪਣੇ ਕਦੀ ਚਰਿੱਤਰ ਦਾ ਨੁਕਸਾਨ ਕੀਤਾ। ਦੋਨਾਂ ਪੱਖੋਂ ਇਹ ਬਹੁਤ ਸਟਰੋਂਗ ਨੇ। ਇਹਨਾਂ ਦੀ ਗੱਲ ਕਰਾਂ ਤੇ ਇਹ ਉਦਾਂ ਦੁਨਿਆਵੀ ਰੂਪ 'ਚ ਵੀ ਕਾਫੀ ਨੌਲੇਜੇਬਲ ਨੇ। ਮੈਂ ਇਹਨਾਂ ਨੂੰ ਪਰਸਨਲੀ ਜਾਣਦਾ ਤੇ ਮੈਂ ਚਾਹੁੰਦਾ ਹਾਂ ਕਿ ਇਹੋ ਜਿਹੇ ਸਾਡੇ ਹੋਰ ਵੀ ਨੇਤਾ ਉੱਠਣ, ਜਿਹੜੇ ਕਿ ਅਲੱਗ-ਅਲੱਗ ਪੰਜਾਬ ਦੇ ਜਾਂ ਇੰਡੀਆ ਦੇ ਅਲੱਗ-ਅਲੱਗ ਹਲਕਿਆਂ ਦੇ ਵਿੱਚੋਂ ਖੜੇ ਹੋ ਕੇ ਐਮਐਲਏ ਜਾਂ ਐਮਪੀ ਦੇ ਇਲੈਕਸ਼ਨਸ ਨੂੰ ਫਾਈਟ ਕਰ ਸਕਣ। ਆਲਸੋ ਮੈਨੂੰ ਬੜੀ ਖੁਸ਼ੀ ਆ ਤੇ ਮੈਂ ਤੁਹਾਨੂੰ ਸਾਰੇ ਸਬਸਕ੍ਰਾਈਬਰਸ, ਜਿੰਨੇ ਵੀ ਸਬਸਕ੍ਰਾਈਬਰਸ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੈਕਸ ਟੂ ਮੈਕਸ ਇਸ ਵੀਡੀਓ ਨੂੰ ਸ਼ੇਅਰ ਕਰੋ ਲੋਕਾਂ ਦੇ ਵਿੱਚ। ਉਹਨਾਂ ਨੂੰ ਦੱਸੋ ਕਿ ਗੁਰਦਾਸਪੁਰ ਦੇ ਵਿੱਚ ਆਪਣਾ ਇੱਕ ਸਟਰੋਂਗ ਨੇਤਾ, ਜਿਨ੍ਹਾਂ ਦਾ ਨਾਮ ਡਾਕਟਰ Samuel soni ਨੇ, ਆਪਾਂ ਉਹਨਾਂ ਨੂੰ ਹੀ ਵੋਟ ਜਿਹੜੀ ਆ ਉਹ ਦੇਣੀ ਆ। ਇੱਕ ਜੂਨ ਨੂੰ ਗੁਰਦਾਸਪੁਰ ਹਲਕੇ ਦੇ ਵਿੱਚ ਇਲੈਕਸ਼ਨ ਨੇ, ਜਿਹਦੇ ਵਿੱਚ Samuel soni ਜੀ ਖੜੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈਗਾ ਵਾਈਟ ਸਿਲੰਡਰ। ਵਾਈਟ ਸਿਲੰਡਰ ਦਾ ਬਟਨ ਦੱਬ ਕੇ Samuel soni ਨੂੰ ਵੋਟ ਪਾ ਕੇ ਉਹਨਾਂ ਨੂੰ ਇੱਕ ਵਾਰੀ ਮੌਕਾ ਦਿਓ, ਕਿਉਂਕਿ ਸਾਡਾ ਕੋਈ ਕ੍ਰਿਸਚੀਅਨ ਲੀਡਰ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਬੇਦਾਗ ਹੋਵੇ, ਨਸ਼ੇ ਨੂੰ ਕਦੀ ਟੱਚ ਨਾ ਕੀਤਾ ਹੋਵੇ, ਇਹੋ ਜਿਹਾ ਬੰਦਾ। ਸੋ ਇਹ ਬਹੁਤ ਚੰਗੀ ਗੱਲ ਹੈ ਕਿ ਐਸਾ ਰੋਲ ਮਾਡਲ ਸਾਡੇ ਸਾਡਾ ਜਿਹੜਾ ਯੂਥ ਹੈ ਨਾ, ਉਹਨਾਂ ਨੂੰ ਇਸ ਤਰੀਕੇ ਨਾਲ ਫੋਲੋ ਕਰੂਗਾ ਕਿ ਮੈਂ ਜੀ Samuel soni ਵਰਗਾ ਬਣਨਾ, ਠੀਕ ਹੈ, ਕਿਉਂਕਿ ਉਹ ਖੁਦਾ ਦੇ ਵਿੱਚ ਵੀ ਬਹੁਤ ਅੱਗੇ ਨੇ ਤੇ ਨੌਲੇਜ ਵਾਈਜ਼, ਦੁਨਿਆਵੀ ਨੌਲੇਜ ਵਾਈਜ਼ ਵੀ ਬਹੁਤ ਅੱਗੇ ਨੇ। ਤੇ ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੀ ਜਿੰਨੀ ਪਾਸਟਰਸ ਨੇ, ਈਵਨ ਦੋ ਅੰਕੁਰ ਨਰੂਲਾ, ਪਾਸਟਰ ਭਜਨ ਜੀ, ਬਾਕੀ ਸੀਐਨਆਈ ਆ, ਮੈਥੋਡਿਸਟ ਆ, ਇਹਨਾਂ ਵੱਲੋਂ ਇਹ ਡਿਕਲੇਅਰ ਕਰ ਦਿੱਤਾ ਗਿਆ ਹੈ ਕਿ ਸਾਡਾ ਜਿਹੜਾ ਕ੍ਰਿਸਚਨ ਨੇਤਾ ਆ ਉਹ ਸਿਰਫ Samuel soni ਹੈ। ਨਾਲ ਹੀ ਨਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਕੁਝ ਇੱਕ ਐਸੇ ਲੋਕ ਨੇ ਜਿਹੜੇ ਵੀਡੀਓਜ਼ ਬਣਾ ਬਣਾ ਕੇ ਇਹ ਜ਼ਰੂਰ ਜ਼ਾਹਿਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਬਿਸ਼ਪ ਨੇ ਇਹ ਕਿੱਦਾਂ ਖੜੇ ਹੋ ਗਏ ਲੀਡਰਸ਼ਿਪ ਦੇ ਵਿੱਚ, ਜਦ ਕਿ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਮੈਂ ਇਹ ਸਮਝਦਾ ਹਾਂ ਕਿ ਅਗਰ ਬੰਦੇ 'ਚ ਕੁਆਲਿਟੀ ਆ ਤੇ ਉਹ ਖੜਾ ਹੋ ਸਕਦਾ ਹੈ। ਮੈਂ ਗੱਲ ਕਰਾਂ ਦਾਊਦ ਨਬੀ ਦੀ, ਤੇ ਦਾਊਦ ਨਬੀ ਨਬੀ ਦਾ ਕਰਾਰ ਦਿੱਤਾ ਗਿਆ। ਵਾਈ? ਕਿਉਂਕਿ ਉਹ ਨਬੂਵਤ ਕਰਦੇ ਸੀ। ਪਲੱਸ ਗੱਲ ਕਰਾਂ ਮੈਂ, ਉਹਨਾਂ ਨੂੰ ਇੱਕ ਰਾਜਾ ਵੀ ਡਿਕਲੇਅਰ ਕੀਤਾ, ਖੁਦਾ ਨੇ ਚੁਣਿਆ, ਜਦ ਕਿ ਉਸ ਤੋਂ ਪਹਿਲਾਂ ਸ਼ਾਉਲ ਨੂੰ ਖੁਦਾ ਨੇ ਰਾਜਾ ਚੁਣਿਆ ਸੀ। ਫਿਰ ਖੁਦਾ ਨੇ ਸ਼ਾਉਲ ਨੂੰ ਹਟਾ ਕੇ ਫਿਰ ਦਾਊਦ ਨੂੰ ਰਾਜਾ ਚੁਣਿਆ। ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੇ ਸਾਡਾ ਕੋਈ ਪਾਸਟਰ ਜਾਂ ਬਿਸ਼ਪ ਇਸ ਕੁਆਲਿਟੀ ਲਈ ਹੱਕਦਾਰ ਹੈਗਾ, ਉਹਦੇ ਅੰਦਰ ਇਹ ਕੁਆਲਿਟੀ ਹੈਗੀ ਹੈ ਕਿ that he can stand for M P elections, ਤਾਂ ਅਸੀਂ ਸਾਨੂੰ ਉਸੇ ਬੰਦੇ ਨੂੰ ਅੱਗੇ ਕਰਨਾ ਚਾਹੀਦਾ, ਨਾ ਕਿ ਐਸੇ ਬੰਦੇ ਨੂੰ ਜਿਹੜਾ ਲੀਡਰਸ਼ਿਪ ਦੇ ਵਿੱਚ ਹੈਗਾ ਤੇ ਵੋਟਾਂ ਨੂੰ ਤਿੰਨ ਹਜ਼ਾਰ ਨਹੀਂ ਪੈਣੀ। ਪੰਜ ਲੱਖ ਵੋਟ ਆ ਗੁਰਦਾਸਪੁਰ ਦੇ ਵਿੱਚ, ਜਿੱਥੇ ਤੱਕ ਮੈਨੂੰ ਨੌਲੇਜ ਆ। ਪੰਜ ਲੱਖ ਵੋਟ ਦੇ ਵਿੱਚੋਂ ਜੇ ਸਾਡੇ ਕ੍ਰਿਸਚਨ ਲੋਕ ਆਪਣਾ ਇੱਕ ਬੰਦਾ ਚੁਣ ਸਕਣ ਜਿਹੜਾ ਉਹਨਾਂ ਨੂੰ ਪਸੰਦ ਹੋਵੇ, ਤੇ ਮੈਂ ਇਹ ਸਮਝਦਾ ਕਿ ਸਾਨੂੰ ਕਿਸੇ ਨੂੰ ਕ੍ਰਿਟਿਸਾਈਜ਼ ਕਰਨ ਦੀ ਲੋੜ ਨਹੀਂ ਹੈਗੀ। ਆਹ ਇੱਕ ਛੋਟੀ ਜਿਹੀ ਵੀਡੀਓ ਆ, ਇਸ ਵੀਡੀਓ ਨੂੰ ਤੁਸੀਂ ਦੇਖੋ ਧਿਆਨ ਨਾਲ, ਤੁਹਾਨੂੰ ਪਤਾ ਲੱਗੇਗਾ ਕਿ ਇਹ ਭਾਈ ਸਾਹਿਬ ਕੀ ਚਾਹੁੰਦੇ ਨੇ। ਤੇ ਇਹਦੇ ਪਬਲਿਕ ਪਲੇਟਫਾਰਮ ਦੇ ਉੱਤੇ ਆਪਣੀ ਕੌਮ ਦੇ ਲੋਕਾਂ ਨੂੰ ਵਰਗਲਾਉਣਾ ਤੇ ਲੋਕਾਂ ਦੀਆਂ ਟੰਗਾਂ ਖਿੱਚਣੀਆਂ ਕਿ ਕੋਈ ਸਾਡੇ ਤੋਂ ਉੱਤੇ ਕਿੱਦਾਂ ਪਹੁੰਚ ਗਿਆ। ਸਾਡੇ ਤੋਂ ਕਹਾਣੀ ਸੁਣੀ ਹੈ ਕਿ ਇੱਕ ਬਾਲਟੀ ਦੇ ਵਿੱਚ ਨਾ ਕੇਕੜੇ ਪਾਏ ਬਹੁਤ ਸਾਰੇ, ਇਸ ਕਰਕੇ ਪਾਏ ਗਏ ਕਿ ਚਲੋ ਦੇਖਦੇ ਆਂ ਬਾਹਰ ਆਉਂਦੇ ਕਿ ਨਹੀਂ ਆਉਂਦੇ। ਪਰ ਹੁੰਦਾ ਕੀ ਸੀਗਾ, ਇੱਕ ਕਿਸੇ ਦੀ ਲੱਤ ਖਿੱਚਦਾ ਸੀ, ਉਹ ਕਿਸੇ ਜਿਹੜਾ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਬਾਹਰ ਆਉਣ ਦੀ ਕੋਸ਼ਿਸ਼ ਕਰਦਾ, ਉਹ ਪਿੱਛੇ ਵਾਲਾ ਉਹਦੀ ਲੱਤ ਖਿੱਚਣ ਲੱਗ ਪੈਂਦਾ ਸੀ। ਇਹ ਲੱਤਾਂ ਖਿੱਚਣ ਵਾਲਾ ਕੰਮ ਸਾਡੀ ਕੌਮ ਦੇ ਭਾਵੇਂ ਲੀਡਰ ਆ ਤੇ ਭਾਵੇਂ ਪਾਸਟਰ ਆ ਤੇ ਭਾਵੇਂ ਜਿਹੜਾ ਮਰਜ਼ੀ, ਇਹਨਾਂ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਨਾ ਤਾਂ ਤੁਹਾਡਾ ਕੁਝ ਹੋਣਾ ਨਾ ਕਿਸੇ ਦਾ ਕੁਝ ਹੋਣਾ। ਅਗਰ ਤੁਸੀਂ ਚਾਹੁੰਦੇ ਹੋ ਸੀਰੀਅਸਲੀ ਤੁਹਾਡੇ ਬੱਚਿਆਂ ਦਾ ਫਿਊਚਰ ਸਿਕਿਉਰ ਹੋਵੇ, ਤੁਹਾਡੇ ਬੱਚੇ ਅੱਗੇ ਵਧਣ, ਨਸ਼ੇ ਦੇ ਵਿੱਚ ਨਾ ਪੈਣ, ਬਾਹਰ ਨਾ ਜਾਣ, ਤੇ ਕਿਰਪਾ ਕਰਕੇ ਸਾਨੂੰ ਇੱਕ ਚੰਗਾ ਲੀਡਰ ਚਾਹੀਦਾ ਆ, ਕਿਸੇ ਵੀ ਰਿਲੀਜਨ ਦਾ ਹੋਵੇ, ਇੱਕ ਚੰਗਾ ਲੀਡਰ ਜਿਹਦੇ ਵਿੱਚ ਚੰਗੀ ਕੁਆਲਿਟੀਜ਼ ਆ, ਉਹ ਸਾਨੂੰ ਚਾਹੀਦਾ ਆ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਵੀਡੀਓ ਦੇਖ ਕੇ ਤੁਸੀਂ ਦੇਖੋ ਕਿ ਇਹ ਭਾਈ ਸਾਹਿਬ ਕਿੰਨੇ ਕੁ ਸਹੀ ਨੇ ਆਪਣੇ ਵਿਚਾਰਾਂ ਦੇ ਨਾਲ, ਜਾਂ ਫਿਰ ਇਹਨਾਂ ਦਾ ਟੀਕਾ ਭਰਤਾ ਕਿਸੇ ਨੇ ਕਿ ਚੱਲ ਤੂੰ ਵੀਡੀਓ ਬਣਾ ਯਾਰ, ਇਹਨਾਂ ਨੇ ਕਿੱਦਾਂ ਪੰਜਾਬ ਦੀ ਲੀਡਰੀ ਨੂੰ ਪਿੱਛੇ ਕਰ ਦਿੱਤਾ। ਹਾਲਾਂਕਿ ਅਜੇ ਪੰਜਾਬ ਸਟਾਰਟ ਹੀ ਹੋਇਆ ਲੀਡਰਸ਼ਿਪ ਦੇ ਵਿੱਚ, ਤੇ ਇਹ ਪਤਾ ਨਹੀਂ ਕਿਹੜੇ ਲੀਡਰ ਬਣੇ ਫਿਰਦੇ ਨੇ।
ਦੋਸਤੋ, ਵੀਡੀਓ ਬਣਾਉਣ ਦਾ ਮੇਰਾ ਮਕਸਦ ਗੁਰਦਾਸਪੁਰ ਦੀ ਸਿਆਸਤ ਉੱਪਰ ਆ ਕਿ ਗੁਰਦਾਸਪੁਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਈਸਾਈ ਲੀਡਰਸ਼ਿਪ ਦਾ ਜਿਹੜਾ ਘਾਣ ਆ ਉਹ ਕੀਤਾ ਗਿਆ। ਔਰ ਇਹ ਘਾਣ ਕੋਈ ਬਾਹਰਲੇ ਬੰਦਿਆਂ ਨੇ ਨਹੀਂ, ਸਾਡੇ ਕੁਝ ਬੰਦੇ ਜੋ ਵਿਦੇਸ਼ਾਂ ਦੇ ਵਿੱਚ ਨੇ, ਜੋ ਐਨ ਆਰ ਆਈ ਨੇ ਅਤੇ ਜੋ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਨੇ, ਜੋ ਉਹਨਾਂ ਦੇ ਟੁਕੜਿਆਂ ਦੇ ਉੱਤੇ ਪਲਦੇ ਨੇ, ਉਹਨਾਂ ਬੰਦਿਆਂ ਵੱਲੋਂ ਰਾਜਨੀਤੀ ਦਾ ਜਿਹੜਾ ਘਾਣ ਆ ਉਹ ਕੀਤਾ ਗਿਆ ਅਤੇ ਇਸ ਦੀ ਸ਼ੁਰੂਆਤ ਇਹਨਾਂ ਨੇ ਗੁਰਦਾਸਪੁਰ ਦੇ ਵਿੱਚੋਂ ਕੀਤੀ ਹੈ। ਗੱਲ ਕਰਦੇ ਹਾਂ ਬਿਸ਼ਪ Samuel soni ਜੀ ਦੀ।
ਜਦੋਂ ਪਹਿਲੇ ਦਿਨ ਤੋਂ ਹੀ ਇਹਨਾਂ ਨੇ ਅਨਾਉਂਸ ਕੀਤਾ ਕਿ ਮੈਂ ਇਲੈਕਸ਼ਨਾਂ ਦੇ ਵਿੱਚ ਖੜਾ ਹੋਣ ਜਾ ਰਿਹਾ, ਤਾਂ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਇਹਨਾਂ ਨੂੰ ਫੋਨ ਕਰਕੇ ਇੱਕ ਗੱਲ ਪੁੱਛੀ ਕਿ ਬਿਸ਼ਪ ਸਾਹਿਬ ਜੀ, ਕਿ ਤੁਸੀਂ ਇਲੈਕਸ਼ਨਾਂ ਦੇ ਵਿੱਚ ਖੜੇ ਹੋ, ਕਿ ਧਾਰਮਿਕ ਅਕੀਦੇ ਦੇ ਬੰਦੇ ਨੂੰ ਇਲੈਕਸ਼ਨਾਂ ਦੇ ਵਿੱਚ ਖੜੇ ਹੋਣਾ ਚਾਹੀਦਾ? ਸੋ ਇਹਨਾਂ ਨੇ ਮੈਨੂੰ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ ਅਤੇ ਮੈਨੂੰ ਇਹ ਕਿਹਾ ਕਿ ਤੁਸੀਂ ਮੇਰੇ ਨਾਲ ਮਿਲ ਕੇ ਗੱਲ ਕਰ ਲਓ। ਚਲੋ, ਮੈਨੂੰ ਪਤਾ ਸੀ ਕਿ ਇਹਨਾਂ ਦੇ ਪਿੱਛੇ ਹੱਥ ਕਿਹੜੀਆਂ ਮਿਨਿਸਟਰੀਆਂ ਦਾ ਆ, ਕਿਹੜੇ ਐਨ ਆਰ ਆਈਆਂ ਦਾ ਆ ਤੇ ਇੱਥੇ ਦੇ ਜਿਹੜੇ ਲੀਡਰਸ ਨੇ ਉਹਨਾਂ ਦਾ ਆ। ਮੈਂ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੂੰ ਇਹੀ ਪੁੱਛਦਾ ਰਿਹਾ ਕਿ ਮੇਰੇ ਕੁਝ ਸਵਾਲਾਂ ਦਾ ਤੁਸੀਂ ਜਵਾਬ ਦੇਵੋ, ਕਿਉਂਕਿ ਮੈਂ ਐਜ਼ ਏ ਮਸੀਹ ਹੋਣ ਦੇ ਨਾਤੇ ਅਧਿਕਾਰ ਵੀ ਬਣਦਾ, ਮੇਰਾ ਫਰਜ਼ ਵੀ ਬਣਦਾ ਕਿ ਮੈਂ ਤੁਹਾਨੂੰ ਕੁਝ ਸਵਾਲ ਉਹ ਮੈਂ ਤੁਹਾਨੂੰ ਕਰ ਸਕਾਂ। ਸੋ ਕਾਫੀ ਜਦੋਜਹਿਦ ਦੇ ਵਿੱਚ ਇਹਨਾਂ ਨੇ ਮੈਨੂੰ ਕੋਈ ਵੀ ਰਿਸਪੌਂਸ ਨਹੀਂ ਦਿੱਤਾ। ਔਰ ਮੈਂ ਗੱਲ ਉਹਨਾਂ ਐਨ ਆਰ ਆਈਆਂ ਦੀ ਕਰਨੀ ਚਾਹੁੰਦਾ ਕਿ ਜਿਹੜੇ ਕੌਮ ਦਾ ਢੰਡੋਰਾ ਪਿੱਟਦੇ ਨੇ, ਜਿਨ੍ਹਾਂ ਨੇ ਬਾਹਰਾਂ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਤਾਂ ਇਹ ਫੰਡ ਇਕੱਠਾ ਕਰ ਲਿਆ ਕਿ ਅਸੀਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਾਉਣੀਆਂ ਨੇ। ਜੇ ਤੁਸੀਂ ਮਦਦ ਕਰਨੀ ਆ, ਸਪੋਰਟ ਕਰਨੀ ਆ, ਓਪਨਲੀ ਲਾਈਵ ਵੀਡੀਓ ਦੇ ਵਿੱਚ ਆ ਕੇ ਤੁਸੀਂ ਬਿਆਨ ਦਿਓ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਮਸੀਹ ਭਾਈਚਾਰੇ ਦੇ ਲੋਕ ਖੜੇ ਨੇ, ਉਹਨਾਂ ਦੀ ਡਟ ਕੇ ਮਦਦ ਕਰਾਂਗੇ। ਪਰ ਤੁਸੀਂ ਇਹ ਨਹੀਂ ਕੀਤਾ, ਕਿਉਂਕਿ ਇਹਦੇ ਪਿੱਛੇ ਤੁਹਾਡਾ ਸਵਾਰਥ ਆ, ਨਿੱਜੀ ਸਵਾਰਥ ਆ ਕਿ ਤੁਸੀਂ ਬਾਹਰ ਵਿਦੇਸ਼ਾਂ ਦੇ ਵਿੱਚ ਜੋ ਭੋਲੇ ਭਾਲੇ ਲੋਕ ਜੋ ਇੱਥੋਂ ਗਏ ਨੇ, ਉਹਨਾਂ ਨੂੰ ਤੁਸੀਂ ਇਹ ਸਾਬਤ ਕਰਦੇ ਹੋ ਕਿ ਅਸੀਂ ਪੰਜਾਬ ਦੇ ਵਿੱਚ ਈਸਾਈ ਭਾਈਚਾਰੇ ਦੀ ਹੋਂਦ ਬਣਾਉਣੀ ਆ, ਐਮਪੀ ਖੜਾ ਕਰਨਾ ਆ, ਐਮਐਲਏ ਖੜਾ ਕਰਨਾ ਆ, ਉਹਦੇ ਨਾਮ ਦੇ ਵਿੱਚ ਤੁਸੀਂ ਉੱਥੋਂ ਫੰਡ ਇਕੱਠਾ ਕਰਦੇ ਹੋ।
Let's back to the topic. ਜਿਸ ਤਰੀਕੇ ਨਾਲ ਤੁਸੀਂ ਇਹ ਵੀਡੀਓ ਦੇਖੀ, ਇਹ ਭਾਈ ਸਾਹਿਬ ਬਿਲਕੁਲ ਵੀ ਖੁਸ਼ ਨਹੀਂ ਹੈਗੇ। ਇਹਨਾਂ ਨੂੰ ਲੱਗਦਾ ਹੈ ਕਿ ਭਾਈ ਸਾਹਿਬ ਇਹਨਾਂ ਨੂੰ ਕਿਉਂ ਨਹੀਂ ਮੌਕਾ ਮਿਲਿਆ। ਭਾਈ, ਆਜ਼ਾਦ ਉਮੀਦਵਾਰ ਖੜੇ ਹੋਣਾ, ਜਾ ਕੇ ਤੁਸੀਂ ਖੜੇ ਹੋ ਜਾਓ, ਜਿੱਥੋਂ ਮਰਜ਼ੀ ਹੋ ਜਾਓ, ਹੈ ਨਾ? ਜਿਹੜੀਆਂ ਤੁਸੀਂ ਲੋਕਾਂ ਨੂੰ ਗੇਮਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਪੈਸਾ ਆਉਂਦਾ, ਪੈਸਾ ਜਾਂਦਾ, ਭਾਈ ਸਾਹਿਬ, ਜੇ ਪੈਸਾ ਆਉਂਦਾ, ਪੈਸਾ ਜਾਂਦਾ ਇਹ ਬੰਦਾ ਦੇਖਦਾ ਹੁੰਦਾ ਤੇ ਅੱਜ ਇੱਕ ਗਰੀਬ ਘਰ ਤੋਂ ਬਿਲੋਂਗ ਨਹੀਂ ਕਰਦਾ ਹੁੰਦਾ। ਗਰੀਬ ਘਰ ਤੋਂ ਕਹਿਣ ਦਾ ਭਾਵ ਇਹ ਆ ਵੀ ਭਾਈ ਸਾਹਿਬ ਆਪਣਾ ਘਰ ਆ ਇਹਨਾਂ ਕੋਲ, ਠੀਕ ਆ, ਔਰ ਪਲੱਸ ਇਹਨਾਂ ਦੀ ਇੱਕ ਆਟੇ ਦੀ ਚੱਕੀ ਚੱਲਦੀ ਆ। ਬਿਸ਼ਪ ਸਾਹਿਬ ਨੇ, ਹਨਾ, ਖੁਦਾ ਦੀ ਸੇਵਾ ਕਰ ਰਹੇ ਨੇ ਆਪਣੀ ਜੌਬ ਵੀ ਛੱਡ ਕੇ, ਤੇ ਇੰਨੀਆਂ ਕੁਝ ਪ੍ਰਾਪਰਟੀਆਂ ਤੇ ਮੈਨੂੰ ਸਮਝ ਵੀ ਨਹੀਂ ਆਉਂਦੀਆਂ ਇਹਨਾਂ ਕੋਲ ਹੈਗੀਆਂ ਨੇ, ਤੇ ਪੈਸਾ ਦੀ ਕਿਹੜੀ ਗੱਲ ਵਿੱਚ ਆ ਗਈ? ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਖੜਾ ਕੀਤਾ ਆ ਉਹ ਪੈਸਾ ਕਰਨਾ ਚਾਹੁੰਦੇ ਨੇ, ਤੇ ਮੈਨੂੰ ਇਹਦੇ ਵਿੱਚ ਉਹ ਵੀ ਕੁਝ ਨਜ਼ਰ ਨਹੀਂ ਆ ਰਿਹਾ, ਕਿਉਂਕਿ ਅਸੀਂ ਪੜ੍ਹੇ ਲਿਖੇ ਲੋਕ ਆ, ਸਾਨੂੰ ਕੈਲਕੂਲੇਸ਼ਨ ਕਰਨੀ, ਅਸੀਂ ਜਾਣਦੇ, ਅਸੀਂ ਕਿਸੇ ਦੇ ਮਗਰ ਲੱਗ ਕੇ ਵੀਡੀਓ ਨਹੀਂ ਬਣਾ ਦਈਦੀ ਇਦਾਂ ਹੀ ਕਿਸੇ ਕਿਸੇ ਦੇ ਖਿਲਾਫ। ਠੀਕ ਹੈ ਯਾਰ, ਵੀਡੀਓ ਬਣਾਣੀ ਆ ਤੇ ਆਪਣਾ ਕੋਈ ਬੰਦਾ ਖੜਾ ਆ, ਕ੍ਰਿਸਚਨ ਬੰਦਾ ਖੜਾ ਆ, ਕੋਈ ਪੜ੍ਹਿਆ ਲਿਖਿਆ ਬੰਦਾ ਖੜਾ, ਸਾਨੂੰ ਉਹਨੂੰ ਪ੍ਰਮੋਟ ਕਰਨ ਦੀ ਬਜਾਏ ਉਹਦੀਆਂ ਵੋਟਾਂ ਤੋੜਨ ਦਾ ਅਸੀਂ ਕੰਮ ਕਰਨ ਡਏ, ਇਹ ਤਾਂ ਮੈਨੂੰ ਕੋਈ ਗੱਲ ਚੱਜ ਦੀ ਲੱਗਦੀ ਨਹੀਂ। ਇਹਦੇ ਵਿੱਚ ਮੈਨੂੰ ਕੁਝ ਸੱਚਾਈ ਵੀ ਨਜ਼ਰ ਨਹੀਂ ਆਉਂਦੀ ਜਿਹੜੀ ਤੁਸੀਂ ਗੱਲਾਂ ਕਰਦੇ ਆ। ਬਾਕੀ ਜਿਹੜੀ ਤੁਹਾਡੀ ਤਕਲੀਫ ਹੈ ਉਹ ਥੋੜੀ ਜਿਹੀ ਹੋਰ ਕਲੀਅਰ ਕਰੋ ਤਾਂ ਕਿ ਅਸੀਂ ਉਹਨੂੰ ਸਮਝ ਸਕੀਏ। ਅਗਰ ਤੁਹਾਡੀ ਗੱਲਾਂ ਦੇ ਵਿੱਚ ਸੱਚਾਈ ਹੈ ਤੇ ਅਸੀਂ ਉਹਦੇ ਤੇ ਆਪਾਂ ਡੈਫੀਨਿਟਲੀ ਇੱਕ ਵੀਡੀਓ ਬਣਾਵਾਂਗੇ। ਅਪਾਰਟ ਫਰੋਮ ਦਿਸ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਕਿ ਸਰ ਇਹ ਕੀ ਹੋ ਰਿਹਾ। ਪਰ ਇਹ ਜਿਹੜੀਆਂ ਤੁਸੀਂ ਇਹ ਇਹੋ ਜਿਹੀਆਂ ਜਿਹੜਾ ਜਾਲ ਸੁੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜੇ ਲੋਕਾਂ ਨੂੰ ਵਰਗਲਾਏ ਜਾਣ, ਜਿਹੜੇ ਲੋਕ ਜਿਹੜੇ ਲੋਕ ਜਿਹੜੇ ਆ ਇਹਨਾਂ ਦੇ ਨਾਲ ਜੁੜੇ ਆ, ਉਹ ਇਹਨਾਂ ਨੂੰ ਛੱਡ ਦੇਣ, ਇਹਨਾਂ ਨੂੰ ਵੋਟ ਨਾ ਦੇਣ, ਤੇ ਉਹ ਸਿਰਫ ਇਹਨਾਂ ਦੀ ਹਾਰ ਨਹੀਂ ਹੋਣੀ, ਉਹ ਤੁਹਾਡੀ ਹਾਰ ਹੋਣੀ ਆ, ਮੇਰੀ ਹਾਰ ਹੋਣੀ ਆ, ਸਾਡੀ ਸਾਰੇ ਕ੍ਰਿਸਚੀਅਨ ਕਮਿਊਨਿਟੀ ਦੀ ਹਾਰ ਹੋਣੀ ਆ, ਜਿਨ੍ਹਾਂ ਨੇ ਮਿਲ ਕੇ ਇਹਨੂੰ ਖੜਾ ਕੀਤਾ। ਮੈਂ ਇਹ ਸਮਝਦਾ ਕਿ ਗੁਰਦਾਸਪੁਰ ਹਲਕੇ ਦੇ ਵਿੱਚ ਜੇ ਪੰਜ ਕੈਂਡੀਡੇਟ ਖੜੇ ਆ ਨਾ, ਉਹ ਵੀ ਕ੍ਰਿਸਚਨ, ਉਹ ਬਾਕੀ ਦੇ ਚਾਰਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਜੇ ਸਾਰੇ ਚਰਚ, ਸਾਰੇ ਲੋਕ Samuel soni ਨੂੰ ਪ੍ਰਮੋਟ ਕਰ ਰਹੇ ਨੇ, ਤੇ ਉੱਥੇ ਸਾਨੂੰ ਵੀ ਮਿਲ ਕੇ ਉਹਨੂੰ ਨੂੰ ਪ੍ਰਮੋਟ ਕਰਨਾ ਚਾਹੀਦਾ, ਨਾ ਕਿ ਉਹਦੀਆਂ ਵੋਟਾਂ ਖਿੱਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਤਰੀਕੇ ਨਾਲ ਤਾਂ ਤੁਸੀਂ ਉਹਨੂੰ ਹਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜੇ ਹਾਰੇ ਤਾਂ ਤੁਸੀਂ ਪਹਿਲਾਂ ਹੀ ਬੈਠੇ ਹੋ। ਗੁਰਦਾਸਪੁਰ 'ਚ ਜਾ ਕੇ, ਧਾਰੀਵਾਲ 'ਚ ਜਾ ਕੇ ਲੋਕਾਂ ਦਾ ਹਾਲ ਦੇਖੋ, ਪਿੰਡਾਂ ਪਿੰਡਾਂ ਦੇ ਵਿੱਚ ਕੀ ਹਾਲ ਆ ਉਹਨਾਂ ਦਾ, ਠੀਕ ਹੈ। ਅਸੀਂ ਆਪਣੇ ਘਰ 'ਚ ਚੰਗੀ ਰੋਟੀ ਖਾ ਰਹੇ ਹਾਂ ਤੇ ਉਹਨਾਂ ਲੋਕਾਂ ਨੂੰ ਵੀ ਚੰਗੀ ਰੋਟੀ ਖਾਣ ਦਾ ਹੱਕ ਹੈਗਾ ਆ। ਤੇ ਕਿਰਪਾ ਕਰਕੇ ਨਾ ਲੋਕਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਨਾ ਕਰੋ। ਮੈਂ ਜਾਣਦਾ ਕ੍ਰਿਸਚੀਅਨ ਲੀਡਰਸ਼ਿਪ ਨੂੰ ਵੀ, ਮੈਂ ਜਾਣਦਾ ਸਾਰਿਆਂ ਨੂੰ, ਕਿਹਨਾਂ ਕਿਹਨਾਂ ਨੇ ਕਿੰਨਾ ਕੰਮ ਕੀਤਾ ਤੇ ਕਿੰਨੇ ਕਿੰਨੇ ਪੈਸੇ ਅੰਦਰ ਕੀਤੇ, ਇਹ ਅਸੀਂ ਵੀ ਜਾਣਦੇ ਹਾਂ, ਠੀਕ ਹੈ। ਤੇ ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਜਾਣਦੇ ਨੇ। ਇਸ ਕਰਕੇ ਲੋਕ ਆਪਣੇ ਭੈਣ ਭਰਾਵਾਂ ਨੂੰ ਕ੍ਰਿਟਿਸਾਈਜ਼ ਕਰਨਾ ਬੰਦ ਕਰੀਏ ਤੇ ਸਾਨੂੰ ਅੱਗੇ ਵਧਣਾ ਚਾਹੀਦਾ ਆ। ਤੇ ਵਾਈਟ ਸਿਲੰਡਰ ਦਾ ਬਟਨ ਦੱਬ ਕੇ Samuel soni ਨੂੰ ਵੋਟ ਪਾ ਕੇ ਉਹਨਾਂ ਨੂੰ ਇੱਕ ਵਾਰੀ ਮੌਕਾ ਦਿਓ। ਬਾਕੀ ਜਿਹੜੀ ਕ੍ਰਿਸਚੀਅਨ ਲੀਡਰਸ਼ਿਪ ਆ ਪੰਜਾਬ ਦੀ, ਉਹਨਾਂ ਨੂੰ ਤੁਸੀਂ ਭਲੀ ਭਾਂਤੀ ਜਾਣਦੇ ਹੋ, ਗੱਲਾਂ ਕਰਨ ਜੋਗੇ ਨੇ, ਲੜਨ ਜੋਗੇ ਵੀ ਨਹੀਂ ਹੈਗੇ। ਉਹ ਸਰਕਾਰ ਦੇ ਅਗੇਂਸਟ ਖੜੇ ਹੋਣ ਜੋਗੇ ਵੀ ਨਹੀਂ ਹੈਗੇ। ਖੜਦੇ ਵੀ ਆ ਤੇ ਪਤਾ ਨਹੀਂ ਕਿਉਂ ਬਹਿ ਜਾਂਦੇ ਆ, ਖੜਦੇ ਆ ਤੇ ਪਤਾ ਲੱਗਦਾ ਕਿ ਭਾਈ ਮੁੱਦਾ ਕੀ ਆ, ਬਹਿ ਜਾਂਦੇ ਆ, ਕੋਈ ਮੁੱਦਾ ਸਮਝ ਨਹੀਂ ਆਉਂਦਾ ਬੈਠੇ ਕਿਉਂ। ਕੋਈ ਕਹਿੰਦਾ ਪੈਸੇ ਖਾ ਲਏ, ਕੋਈ ਕਹਿੰਦਾ ਐਦਾਂ ਹੋ ਗਿਆ, ਕੋਈ ਕਹਿੰਦਾ ਉਹਨੂੰ ਆਹ ਮਿਲ ਗਿਆ, ਕੋਈ ਕਹਿੰਦਾ ਉਹਨੂੰ ਉਹ ਮਿਲ ਗਿਆ, ਤੇ ਸਾਡੇ ਲੋਕਾਂ ਦਾ ਹੁੰਦਾ ਕੁਝ ਨਹੀਂ ਹੈ। ਇਸ ਕਰਕੇ ਮੈਂ one more time I would request all of you ਜਿਹੜੇ ਪੜ੍ਹੇ ਲਿਖੇ ਲੋਕ ਨੇ ਐਂਡ ਮੇਰੇ ਭੈਣ ਭਰਾ ਜਿਹੜੇ ਬਹੁਤ ਸਾਰੀਆਂ ਪ੍ਰੋਬਲਮਸ, ਬਹੁਤ ਸਾਰੇ ਇਸ਼ੂਜ਼ ਤੋਂ ਜੂਝ ਰਹੇ ਨੇ, Samuel soni ਨੂੰ ਵਾਈਟ ਸਿਲੰਡਰ ਦਾ ਬਟਨ ਹੈ, ਉਹਨੂੰ ਦੱਬ ਕੇ ਵੋਟ ਪਾਓ ਤੇ ਅੱਗੇ ਵਧੋ। ਖੁਦਾ ਤੁਹਾਡੇ ਨਾਲ ਹੋਵੇ ਸਾਰਿਆਂ ਦੇ। ਖੁਦਾ ਤੁਹਾਨੂੰ ਇੱਕ ਚਾਂਸ ਦੇ ਰਿਹਾ through Samuel Soni, so that ਆਪਣੇ ਚਾਂਸ ਨੂੰ ਗਵਾਓ ਨਾ। ਇਸੇ ਤਰੀਕੇ ਨਾਲ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Samuel soni ਨੂੰ ਵੰਸ ਅਗੇਨ ਵਾਈਟ ਸਿਲੰਡਰ ਨੂੰ ਪ੍ਰੈਸ ਕਰਕੇ Samuel soni ਨੂੰ ਕਾਮਯਾਬ ਕਰੋ। Samuel Soni will take care of your all issues. Then ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ bye bye, take care of yourself, take care of family.